ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs। ਬੜੀ ਹੈਰਾਨੀ ਹੁੰਦੀ ਹੈ ਗੱਲਾਂ ਸੁਣ ਕੇ ਵੀ ਅਕਸਰ ਆਪਣੇ ਜਿਹੜੇ ਪੰਜਾਬੀ ਆ, ਭਾਰਤੀ ਆ, ਕਿੱਧਰ ਨੂੰ ਜਾ ਰਹੇ ਆ, ਉਹਨਾਂ ਦੀ ਮੈਂਟੈਲਿਟੀ ਆ ਜਿਹੜੀ ਉਹਨਾਂ ਨੂੰ ਕਿੱਧਰ ਲੈ ਕੇ ਜਾ ਰਹੀ ਹੈ। ਵੀ ਇੱਕ ਪਾਸਿਓਂ ਆਪਾਂ ਉਹਨਾਂ ਨੂੰ ਕੋਸ਼ਿਸ਼ ਕਰਦੇ ਹਾਂ ਵੀ ਸ਼ਾਇਦ ਹਾਲਾਤ ਜਿਹੜੇ ਹੈਗੇ ਆ ਉਹ ਸੁਧਰ ਜਾਣ, ਆਪਣੇ ਪੰਜਾਬੀ ਜਿਹੜੇ ਸਮਝਦਾਰ ਹੋ ਜਾਣ ਤੇ ਨਾ ਕੋਈ ਉੱਦਾਂ ਦੇ ਗਲਤ ਸਟੈਪ ਲੈਣ, ਪਰ ਬਾਹਰਲੇ ਮੁਲਕਾਂ ਦੀ ਜਿਹੜੀ ਇਮੇਜ ਆ ਉਹਨਾਂ ਦੇ ਦਿਮਾਗ 'ਚ ਇੰਨੀ ਕੁ ਘਰ ਕਰ ਚੁੱਕੀ ਆ ਵੀ ਉਹਨਾਂ ਨੂੰ ਇਹ ਲੱਗਦਾ ਵੀ ਸਾਡੀ ਜਿਹੜੀ ਗਤੀ ਆ ਉਹ ਬਾਹਰ ਜਾ ਕੇ ਹੀ ਹੋ ਸਕਦੀ ਆ ਜਾਂ ਬਾਹਰਲੇ ਮੁਲਕ 'ਚ ਜਾ ਕੇ ਹੋ ਸਕਦੀ ਆ, ਆਪਦੇ ਅਸੀਂ ਦੇਸ਼ ਪਰਦੇਸ ਦੇ ਵਿੱਚ ਰਹਿ ਕੇ ਗਤੀ ਨਹੀਂ ਕਰ ਸਕਦੇਗੇ। ਤੇ ਹੈਰਾਨ ਕਰਨ ਵਾਲੀ ਗੱਲ ਇਹ ਆ ਕਿ ਹੁਣ ਪਹਿਲਾਂ ਤਾਂ ਕਨੇਡਾ ਡ੍ਰੀਮ country ਸੀਗਾ ਭਾਰਤੀਆਂ ਦਾ, ਪੰਜਾਬੀਆਂ ਦਾ, ਤੇ ਹੁਣ ਅੱਜ ਕੱਲ੍ਹ ਅਮਰੀਕਾ ਬਣਿਆ ਹੋਇਆ। ਤੇ ਮੈਂ ਨਾ ਸਮਝ ਨਹੀਂ ਆਉਂਦੀ, ਬੰਦੇ ਕਨੇਡਾ ਦਾ ਵੀਜ਼ਾ ਲੈ ਲੈ ਕੇ ਕਨੇਡਾ ਪਹੁੰਚ ਕੇ ਤੇ ਡੌਂਕੀਆਂ ਲਾ ਲਾ ਕੇ ਅਮਰੀਕਾ ਦੇ ਵਿੱਚ ਵੜੀ ਜਾਂਦੇ ਆ, ਬਿਨਾਂ ਦਸਤਾਵੇਜ਼ ਦੇ ਬਾਰਡਰ ਕ੍ਰਾਸ ਕਰ ਰਹੇ ਆ। ਜਿਹੜਾ CBP ਆ ਵਾਲੇ, ਉਹਨਾਂ ਦੇ ਅੰਕੜਿਆਂ ਮੁਤਾਬਕ ਵੀ ਬਹੁਤ ਸਾਰੇ ਜਿਹੜੇ ਹੈਗੇ ਆ ਪੰਜਾਬੀ ਆ, ਵੱਡੀ ਤਾਦਾਦ ਤੇ ਕਨੇਡਾ ਵਾਲੇ ਪਾਸਿਓਂ ਬਿਨਾਂ ਦਸਤਾਵੇਜ਼ਾਂ ਤੇ ਅਮਰੀਕਾ ਦੇ ਵਿੱਚ ਵੜ ਰਹੇ ਆ। ਤੇ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜਿਨ੍ਹਾਂ ਦੀ ਤਾਦਾਦ ਹੈ ਬਹੁਤ ਵੱਡੀ ਹੈ ਤੇ 47% ਵਾਧਾ ਹੋ ਗਿਆ ਪਿਛਲੇ ਸਾਲ ਨਾਲੋਂ। ਜਿੰਨਾ ਪਿਛਲੇ ਸਾਲ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਬਾਰਡਰ ਕ੍ਰਾਸ ਕੀਤਾ ਸੀਗਾ, ਉਹਦੇ ਵਿੱਚ ਹੁਣ 47% ਵਾਧਾ ਹੋ ਚੁੱਕਿਆ ਤੇ ਜ਼ਿਆਦਾ ਬੰਦੇ ਆ ਜਿਹੜੇ ਉਹਨਾਂ ਦੇ ਵਿੱਚ ਬਾਰਡਰ ਕ੍ਰਾਸ ਕਰਨ ਵਾਲੇ ਜਿਹੜੇ ਬਿਨਾਂ ਦਸਤਾਵੇਜ਼ ਆ, ਉਹ ਭਾਰਤੀ ਆ, ਪੰਜਾਬੀ ਆ। ਵੀ ਜਿੰਨਾ ਮਰਜ਼ੀ ਹਾਲਾਤ ਜੋ ਜੇ ਮਰਜ਼ੀ ਹੋਈ ਜਾਣ, ਪਰ ਆਪਣੇ ਵਾਲੇ ਬੰਦੇ ਬਸ ਬਜ਼ਿੱਦ ਆ ਵੀ ਅਸੀਂ ਤਾਂ ਜੇ ਕਨੇਡਾ ਨਹੀਂ ਗੱਲ ਬਣਦੀ ਤਾਂ ਅਮਰੀਕਾ ਵੜ ਜਾਓ ਜਾ ਕੇ, ਅਮਰੀਕਾ ਜਾ ਜਾ ਕੇ ਰਿਫਿਊਜੀ ਲਾਈ ਜਾਂਦੇ ਆ। ਤੇ ਇੱਕ ਹੋਰ ਢੰਗ ਇਹਨਾਂ ਨੇ ਲੱਭਿਆ, ਮੰਨ ਲਓ ਕਨੇਡਾ ਦਾ ਵੀਜ਼ਾ ਲੈ ਲਿਆ ਤੇ ਆਉਣਗੇ ਬ੍ਰਿਟੇਨ ਵਿੱਚ ਦੀ, ਯੂਕੇ ਵਿੱਚ ਦੀ, ਯੂਕੇ ਉੱਥੇ ਟ੍ਰਾਂਜ਼ਿਟ ਵੀਜ਼ਾ ਲੈ ਕੇ ਨਿਕਲ ਕੇ ਬਾਹਰ ਉੱਥੇ ਰਿਫਿਊਜੀ ਲਾਈ ਜਾਂਦੇ ਆ। ਈਵਨ ਕਿ ਜਿਹੜਾ ਹੈਗਾ ਸਮੁੰਦਰੀ ਰਸਤੇ ਆ, ਉਹਨਾਂ ਰਸਤਿਆਂ ਥਾਣੀ ਪਹੁੰਚ ਕੇ ਯੂਕੇ ਦੇ ਵਿੱਚ ਅਸਾਈਲਮ ਲਾਈ ਜਾਂਦੇ ਆ, ਉੱਧਰੋਂ ਬਾਰਡਰ ਪਾਰ ਕਰ ਕਰਕੇ ਅਮਰੀਕਾ ਦੇ ਵਿੱਚ ਅਸਾਈਲਮ ਲਾਈ ਜਾਂਦੇ ਆ। ਵੀ ਅਸਾਈਲਮ ਲਾਉਣਾ ਇੱਕ ਕਹਿ ਲਓ ਵੀ ਕੋਈ ਸਮੱਸਿਆ ਦਾ ਹੱਲ ਨਹੀਂ। ਜਿਹੜੀ ਅਸਾਈਲਮ ਲਾਉਣੇ ਆ, ਉਹਦੇ ਬਾਅਦ ਉਹਦੇ ਨਤੀਜੇ ਕੀ ਨਿਕਲਣਗੇ, ਕੀ ਸਾਨੂੰ ਜਿਹੜੀ ਹੈਗੀ ਬ੍ਰਿਟੇਨ ਜਾਂ ਅਮਰੀਕਾ ਜਿਹੜਾ ਹੈਗਾ ਸਿਟੀਜ਼ਨਸ਼ਿਪ ਦੇਊਗਾ, ਕੀ ਸਾਡਾ ਆਧਾਰ ਹੈ, ਕੀ ਸਾਡਾ ਜਿਹੜਾ ਹੈਗਾ ਬੇਸ ਕੀ ਹੈ ਅਸਾਈਲਮ ਲਾਉਣ ਦਾ। ਹੁਣ ਬੰਦੇ $5000 ਦੇ ਕੇ ਡੌਂਕੀ ਲਾ ਕੇ ਕਨੇਡਾ ਤੋਂ ਅਮਰੀਕਾ ਚਲੇ ਜਾਂਦੇ ਆ। ਪਹਿਲਾਂ ਬਹੁਤ ਸਾਰੇ ਬੰਦਿਆਂ ਨੇ ਡੌਂਕੀਆਂ ਲਵਾਈਆਂ ਹਨਾ, ਮੈਕਸੀਕੋ ਵਾਲੇ ਪਾਸਿਓਂ ਤੋਂ ਬੰਦੇ ਆਪਣੇ ਪੰਜਾਬੀ ਆ ਅਮਰੀਕਾ ਜਾਂਦੇ ਸੀਗੇ, ਹੁਣ ਕਨੇਡਾ ਵਾਲੇ ਪਾਸਿਓਂ ਅਮਰੀਕਾ ਜਾਣ ਲੱਗ ਗਏ ਵੀ ਸ਼ਾਇਦ ਕਨੇਡਾ ਦੇ ਵਿੱਚ ਹਾਲਾਤ ਜਿਹੜੇ ਹੈਗੇ, ਅਮਰੀਕਾ ਦੇ ਵਿੱਚ ਹਾਲਾਤ ਚੰਗੇ ਆ ਕਨੇਡਾ ਨਾਲੋਂ, ਇਸ ਕਰਕੇ ਹੁਣ ਅਮਰੀਕਾ ਨੂੰ ਚੱਲ ਪਓ। ਤੇ ਤੁਹਾਨੂੰ ਇਹ ਵੀ ਦੱਸ ਦਿਆਂ ਵੀ ਜਿਹੜਾ ਮੈਕਸੀਕੋ ਦਾ ਬਾਰਡਰ ਹੈ, ਉਹਦੇ ਰਸਤਿਓਂ ਜਿੰਨੇ ਅਮਰੀਕਾ 'ਚ ਬੰਦੇ ਵੜਦੇ ਆ ਉਹਨਾਂ ਦੀ ਗਿਣਤੀ ਹਜੇ ਘੱਟ ਹੈ ਤੇ ਕਨੇਡਾ ਵਾਲੇ ਪਾਸਿਓਂ ਜਿਹੜੇ ਬੰਦੇ ਅਮਰੀਕਾ 'ਚ ਵੜ ਰਹੇ ਆ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ। 9000 ਕਿਲੋਮੀਟਰ ਦਾ ਬਾਰਡਰ ਹੈ ਜਿਹੜਾ ਕਨੇਡਾ ਤੇ ਅਮਰੀਕਾ ਦਾ, ਖੁੱਲ੍ਹਾ ਬਾਰਡਰ ਹੈ ਜਿਹੜਾ। ਹੁਣ ਜਦੋਂ ਬੰਦੇ ਬਿਨਾਂ ਦਸਤਾਵੇਜ਼ ਤੋਂ ਕਨੇਡਾ ਵਾਲੇ ਪਾਸਿਓਂ ਅਮਰੀਕਾ ਵਾਲੇ ਪਾਸੇ ਵੜ ਰਹੇ ਆ ਤਾਂ ਇਹ ਵੀ ਇੱਕ ਜਿਹੜਾ ਹੈਗਾ ਵੀਜ਼ਾ ਪ੍ਰਣਾਲੀ ਦੀ ਜਾਂ ਉੱਥੇ ਜਿਹੜੀ ਸਿਕਿਉਰਿਟੀ ਆ ਉਹਦੇ 'ਤੇ ਵੀ ਕੁਐਸਚਨ ਮਾਰਕ ਹੈ ਵੀ ਬੰਦੇ ਇੰਨੀ ਤਾਦਾਦ ਦੇ ਵਿੱਚ ਕਨੇਡਾ ਵਾਲੇ ਪਾਸਿਓਂ ਅਮਰੀਕਾ ਕਿਵੇਂ ਵੜੇ ਜਾਂਦੇ ਆ, ਵੀ ਇਹ ਵੀ ਇੱਕ ਕਨੇਡਾ ਵਾਸਤੇ ਹੁਣ ਚੈਲੰਜ ਬਣਿਆ ਹੋਇਆ ਹੈਗਾ। ਤੇ ਦੂਜੇ ਪਾਸੇ ਕਨੇਡਾ ਵਾਲੇ ਬੰਦੇ ਬ੍ਰਿਟੇਨ ਜਾ ਕੇ ਅਸਾਈਲਮ ਲਾਈ ਜਾਂਦੇ ਆ ਜਾਂ ਰਸਤੇ ਦੇ ਵਿੱਚ ਹੀ ਟਰਾਂਜ਼ਿਟ ਵੀਜ਼ਾ ਲਾ ਕੇ ਉੱਥੇ ਉਤਰ ਕੇ ਉੱਥੇ ਅਸਾਈਲਮ ਲਾਈ ਜਾਂਦੇ। ਹੁਣ ਬ੍ਰਿਟੇਨ ਨੇ ਤੇ ਅਮਰੀਕਾ ਨੇ ਰਿਕੁਐਸਟ ਕੀਤੀ ਹੈ ਕੈਨੇਡਾ ਨੂੰ ਵੀ ਆਪਦਾ ਸਿਸਟਮ ਤੁਸੀਂ ਸੁਧਾਰੋ। ਤੇ ਹੁਣ ਕੈਨੇਡਾ ਗੌਰਮੈਂਟ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ, ਜੱਗ ਜ਼ਾਹਰ ਹੈ ਕਿ ਆਪਦਾ ਸਿਸਟਮ ਸੁਧਾਰਨ 'ਤੇ ਲੱਗੀ ਹੋਈ ਹੈ। ਨੈਕਸਟ ਈਅਰ ਚੋਣਾਂ ਤੇ ਚੋਣਾਂ ਤੋਂ ਪਹਿਲਾਂ ਪਹਿਲਾਂ ਇਹਨਾਂ ਦੀ ਕੋਸ਼ਿਸ਼ ਆ ਵੀ ਅਸੀਂ ਇਮੀਗ੍ਰੇਸ਼ਨ ਪ੍ਰਣਾਲੀ ਨੂੰ ਵੀ ਵਧੀਆ ਜਿਹੜਾ ਲੀਹ 'ਤੇ ਲਿਆਈਏ। ਤੇ ਹੁਣ ਉਹਦੇ 'ਚ ਕਨੇਡਾ ਦਾ ਟਾਰਗੇਟ ਆ ਵੀ ਬਹੁਤ ਘੱਟ ਬੰਦਿਆਂ ਨੂੰ ਜਿਹੜਾ ਹੈਗਾ ਅਸੀਂ ਵੀਜ਼ਾ ਦੇਈਏ। ਈਵਨ ਬਹੁਤ ਜਿਹੜੀ ਕਿ ਜਿਹੜੇ ਪਲੈਨਿੰਗ ਹੈ ਕੈਨੇਡੀਅਨ ਗੌਰਮੈਂਟ ਦੀਆਂ ਚੱਲ ਰਹੀਆਂ, ਈਵਨ ਕਿ ਹਰ ਮਹੀਨੇ ਜਨਵਰੀ ਤੋਂ ਲੈ ਕੇ 7ਵੇਂ ਮਹੀਨੇ ਤੱਕ ਕਨੇਡਾ ਨੇ ਘੱਟੋ ਘੱਟ 3600 3700 ਬੰਦਾ ਹਰ ਮਹੀਨੇ ਏਅਰਪੋਰਟ ਤੋਂ ਵਾਪਸ ਮੋੜਿਆ, ਸਿਰਫ ਇਸੇ ਕਰਕੇ ਕਿਉਂਕਿ ਕਨੇਡਾ ਜਿਹੜਾ ਹੈਗਾ ਇਮੀਗ੍ਰੈਂਟਸ ਦੀ ਜਿਹੜੀ ਗਿਣਤੀ ਆ ਉਹ ਘਟਾਉਣ 'ਤੇ ਲੱਗੀ ਹੋਈ ਆ ਤੇ ਵੱਡੇ ਲੈਵਲ 'ਤੇ ਛਾਂਟਾ ਛਾਂਟੀ ਹੋ ਰਹੀ ਆ ਹਨਾ, ਡਿਪੋਰਟੇਸ਼ਨ ਵੀ ਹੋ ਰਹੀ ਆ, ਵਰਕ ਪਰਮਿਟ ਐਕਸਟੈਂਡ ਨਹੀਂ ਹੋ ਰਹੇ। ਜੇ ਵਰਕ ਪਰਮਿਟ ਐਕਸਟੈਂਡ ਕਰਨੇ ਆ ਤਾਂ ਉਹਦੇ 'ਚ ਹੁਣ ਸਟੇਟ ਦੀ ਇਨਵੋਲਵਮੈਂਟ ਉਹਨਾਂ ਨੇ ਕਰਤੀ ਵੀ ਜਿਹੜਾ ਹੈਗਾ ਸਟੇਟ ਕੋਲੇ ਰਾਈਟਸ ਹੈ ਤੁਹਾਨੂੰ ਐਕਸਟੈਂਡ ਕਰਨਾ, ਸਟੇਟ ਇੱਕ ਲੈਟਰ ਜਾਰੀ ਕਰੂਗੀ। ਸਾਰੇ ਜਿਹੜਾ ਪ੍ਰੋਸੈਸ ਆ ਹੁਣ ਔਖਾ ਹੋ ਗਿਆ। ਔਖਾ ਸਿਰਫ ਇਸੇ ਕਰਕੇ ਹੋਇਆ ਕਿ ਇਮੀਗ੍ਰੈਂਟਸ ਬਹੁਤ ਜ਼ਿਆਦਾ ਹੋ ਗਏ ਸੀ, ਬਹੁਤ ਵੱਡੀ ਗਿਣਤੀ ਦੇ ਵਿੱਚ ਹੋ ਗਈ ਸੀ ਤੇ ਜਿਹੜਾ ਬੈਕਲੌਗ ਆ ਕੈਨੇਡੀਅਨ ਜਿਹੜਾ ਹੈਗਾ ਇਮੀਗ੍ਰੇਸ਼ਨ ਤੋਂ ਬੈਕਲੌਗ ਸੋਲਵ ਨਹੀਂ ਹੋਇਆ ਗਾ ਤੇ ਉਹਦੇ ਕਰਕੇ ਸਾਰਾ ਕੁਛ ਅਪ ਐਂਡ ਡਾਊਨ ਹੋ ਗਿਆ। ਤੇ ਹੁਣ ਆਪਣੇ ਬੰਦਿਆਂ ਨੂੰ ਸਮਝਣਾ ਚਾਹੀਦਾ ਵੀ ਚਲੋ ਜੇ ਨਹੀਂ ਉੱਥੇ ਕੁਛ ਬਣਦਾ ਵੀ ਆਪਾਂ ਆਪਦਾ ਆਲਾ ਦੁਆਲਾ ਵੇਖ ਕੇ ਵੀ ਆਪਾਂ ਚਲੋ ਵਾਪਸ ਇੱਕ ਸਟੈਪ ਪਿੱਛੇ ਲੈ ਲਓ, 2-4 ਸਾਲ ਰੁਕ ਕੇ ਕੋਈ ਪੰਗਾ ਲੈ ਲਿਓ, ਪਰ ਨਹੀਂ, ਆਪਣੇ ਬੰਦੇ ਨਹੀਂ ਸਮਝਦੇ। ਹੁਣ ਅਮਰੀਕਾ ਜਿਹੜਾ ਕੁਛ ਹਾਲਾਤ ਹੁਣ ਕਨੇਡਾ ਦੇ ਹੋ ਗਏ, ਉਹੀ ਅਮਰੀਕਾ ਦੇ ਹੋ ਜਾਣਗੇ। ਜਦੋਂ ਹੁਣ ਬੰਦੇ ਕਨੇਡਾ ਤੋਂ ਅਮਰੀਕਾ ਵੜੀ ਜਾਂਦੇ ਆ, ਤੇ ਅਮਰੀਕਾ ਕਿਹੜਾ ਐਡਾ ਜਿਹੜਾ ਹੈਗਾ ਇੰਨੇ ਬੰਦਿਆਂ ਨੂੰ ਸਾਂਭ ਲੂਗਾ, ਜਾਂ ਉੱਥੇ ਕਿਹੜਾ ਕੋਈ ਹਾਲਾਤ ਬਾਹਲੇ ਵਧੀਆ ਵੀ ਜਿਹੜਾ ਸਿਸਟਮ। ਅਮਰੀਕਾ ਵਾਲੇ ਤਾਂ ਆਪ ਬੰਦੇ ਰੋਈ ਜਾਂਦੇ, ਅਮਰੀਕਾ ਵਾਲੇ ਕਈ ਬੰਦਿਆਂ ਨੇ, ਕਈ ਫੈਮਲੀਆਂ ਨੇ ਅਮਰੀਕਾ ਛੱਡ ਕੇ ਪੰਜਾਬ ਨੂੰ ਪਹਿਲ ਦਿੱਤੀ, ਪੰਜਾਬ ਵਾਪਸ ਮੁੜੇ। ਅਤੇ ਆਪਾਂ ਇਹ ਕਿਵੇਂ ਸੋਚ ਲਈਏ ਵੀ ਹੁਣ ਜੇ ਆਪਾਂ ਕਨੇਡਾ ਤੋਂ ਅਮਰੀਕਾ ਚਲੇ ਜਾਵਾਂਗੇ ਤਾਂ ਅਮਰੀਕਾ ਦੇ ਹਾਲਾਤ ਬਾਹਲੇ ਵਧੀਆ ਹੋਣਗੇ, ਆਪਣੀ ਉੱਥੇ ਗੱਲ ਬਣ ਜੂਗੀ? ਹੋਣਾ ਉਹੀ ਕੁਛ ਹੈ ਜਿਹੜਾ ਕੁਛ ਕਨੇਡਾ ਦੇ ਵਿੱਚ ਹੋਇਆ। ਇਸ ਕਰਕੇ ਆਪਣੇ ਜਿਹੜੇ ਬੰਦੇ ਨਾ ਵੈਸੇ ਸਿਸਟਮ ਜਾਂ ਦੇਖ ਲਿਆ ਹਿਸਾਬ ਕਿਤਾਬ ਜਿਹਾ ਲਾ ਕੇ, ਹੁਣ ਕਿੰਨਾ ਕੁਛ ਪਿਆ ਹੈ ਨਾ, ਕਿੰਨਾ ਜਿਹੜਾ ਹੈਗਾ ਇਸ ਚੀਜ਼ 'ਤੇ ਨਿਊਜ਼ ਪੜ੍ਹ ਲਓ ਤੁਸੀਂ, ਇਮੀਗ੍ਰੇਸ਼ਨ ਰੂਲ ਦੇਖ ਲਓ, ਜਿਹੜੀਆਂ ਕਰੰਟ ਸਿਚੁਏਸ਼ਨ ਨੂੰ ਕੰਸੀਡਰ ਕਰ ਲਓ ਵੀ ਆਪਾਂ ਨੂੰ ਇਹੋ ਜਿਹਾ ਪੰਗਾ ਨਹੀਂ ਲੈਣਾ ਚਾਹੀਦਾ। ਪਰ ਬੰਦੇ ਸਮਝ ਨਹੀਂ ਆਉਂਦੀ ਵੀ 5-5 ਹਜ਼ਾਰ ਰੁਪਈਆ ਦੇ ਕੇ ਡੌਂਕੀ ਲਾ ਕੇ ਸਮੇਤ ਆਪਣੀ ਫੈਮਿਲੀ ਦੇ ਵੀ ਅਮਰੀਕਾ 'ਚ ਵੜ ਰਹੇ ਆ। ਅਤੇ ਹੁਣ ਅਮਰੀਕਾ ਵਾਲਿਆਂ ਨੇ ਕਿਹੜਾ ਤੁਹਾਨੂੰ ਜਾਂਦਿਆਂ ਹੀ ਰਿਫਿਊਜੀ ਦੇ ਦੇਣਾ ਹੈਗਾ? ਰਿਫਿਊਜੀ ਤੁਹਾਡੀ ਐਕਸੈਪਟ ਕਰ ਲਊਗੀ, 6 ਮਹੀਨੇ ਸਾਲ ਤੁਹਾਡਾ ਜਿਹੜਾ ਹੈਗਾ ਲਾ ਕੇ ਤੁਹਾਡਾ ਨਿਕਲ ਤਾਂ ਜਾਊਗਾ, ਪਰ ਐਟ the and result ਕੋਈ ਮੈਨੂੰ ਨਹੀਂ ਲੱਗਦਾ ਕੋਈ ਬਾਹਲਾ ਵਧੀਆ ਹੋਊਗਾ। ਇਸ ਕਰਕੇ ਹਾਲਾਤਾਂ ਦੇ ਮੁਤਾਬਕ ਆਪਾਂ ਨੂੰ ਇਹੋ ਜਿਹੇ ਆਪਦੀ ਜ਼ਿੰਦਗੀ ਨੂੰ ਰਿਸਕ ਨਹੀਂ ਲੈਣਾ ਚਾਹੀਦਾ। ਹੁਣ ਮੈਕਸੀਕੋ ਬਾਰਡਰ 'ਤੇ ਕੰਕਾਲ ਪਿੰਜਰ ਮਿਲਦੇ ਆ, ਹੈ ਨਾ, ਮਿਲੇ ਜਿਹੜੇ ਬੰਦੇ ਜਮਾਂ ਨੇੜੇ ਤੱਕ ਪਹੁੰਚ ਕੇ ਵੀ ਰਹਿ ਜਾਂਦੇ ਆ, ਬਾਰਡਰ ਕ੍ਰੋਸ ਨਹੀਂ ਹੁੰਦਾ ਗਾ, ਉੱਥੇ ਮਰ ਖਪ ਜਾਂਦੇ ਆ। ਵੀ ਜ਼ਰੂਰੀ ਨਹੀਂ ਹੈ ਆਪਾਂ ਬਸ ਸਿਰਫ ਬਾਹਰ ਦੀ ਹੋੜ ਦੇ ਵਿੱਚ ਜਾ ਕੇ ਜਾਂ ਆਪਣੇ ਦਿਮਾਗਾਂ ਦੇ ਵਿੱਚ ਇਹ ਗੱਲ ਘਰ ਕਰ ਗਈ ਹੈ ਵੀ ਜੇ ਪੈਸਾ ਜਿਹੜਾ ਹੈਗਾ ਫੋਰਨ ਕੰਟਰੀ ਦੇ ਵਿੱਚ ਜਾ ਕੇ ਹੀ ਕਮਾਇਆ ਜਾ ਸਕਦਾ, ਵੀ ਹੋਰ ਆਪਾਂ ਕਿਤੇ ਕਮਾ ਨਹੀਂ ਸਕਦੇ ਗੇ। ਇਹ ਆਪਾਂ ਗੱਲਾਂ ਦਿਮਾਗ 'ਚੋਂ ਕੱਢ ਦੇਣੀਆਂ ਚਾਹੀਦੀਆਂ, ਕਿਉਂਕਿ ਹੁਣ ਆਉਣ ਵਾਲਾ ਸਮਾਂ ਜਿਹੜਾ ਹੈਗਾ ਉਹ ਜ਼ਰੂਰ ਆਪਾਂ ਨੂੰ ਕੰਸੀਡਰ ਕਰਨਾ ਚਾਹੀਦਾ। ਅਤੇ ਜਿਵੇਂ ਆਪਾਂ ਪੰਜਾਬ ਨੂੰ, ਮੇਰੇ ਵਰਗਾ ਬੰਦਾ ਹਮੇਸ਼ਾ ਪ੍ਰਮੋਟ ਕਰਦਾ ਪ੍ਰਮੋਟ ਕਰਦਾ ਰਹੂਗਾ ਵੀ ਪੰਜਾਬ 'ਚ ਵੀ ਉਹ ਗੱਲਾਂ ਨਹੀਂ ਰਹੀਆਂ, ਵੀ ਪੰਜਾਬ ਅਤੇ ਇੰਡੀਆ ਵੀ ਬਹੁਤ ਤਰੱਕੀ ਦੀਆਂ ਰਾਹਾਂ 'ਤੇ, ਅਤੇ ਆਉਣ ਵਾਲਾ ਸਮਾਂ ਜਿਹੜਾ ਹੈਗਾ ਇੰਡੀਆ ਅਤੇ ਪੰਜਾਬ 'ਚ ਬਹੁਤ ਬਰਾਈਟ ਹੈ। ਇਸ ਕਰਕੇ ਜਿਹੜੇ ਬਹੁਤ ਸਾਰੇ ਹੈਗੇ ਆ ਲੋਕ ਆ ਫੋਰਨ ਰਹਿੰਦੇ ਆ, ਉਹ ਪੰਜਾਬ ਨੂੰ ਪ੍ਰੈਫਰ ਕਰਦੇ। ਬਹੁਤ ਸਾਰੀਆਂ ਫੈਮਲੀਆਂ ਨੇ ਵੀ ਪੰਜਾਬ ਵਾਪਸੀ ਕੀਤੀ ਆ, ਹੋ ਵੀ ਰਹੀ ਆ ਵਾਪਸੀ। ਮੀਡੀਆ 'ਤੇ ਬਿਲਕੁਲ ਇਹ ਗੱਲ ਸੱਚ ਹੈ ਕਿ ਜ਼ਿਆਦਾ ਲੋਕ ਸਾਹਮਣੇ ਨਹੀਂ ਆ ਰਹੇ, ਪਰ ਇਹ ਗੱਲ ਸੱਚ ਹੈ ਕਿ ਬਹੁਤ ਸਾਰੇ ਲੋਕ ਆ ਉਹ ਜਿਹੜੇ ਬਾਹਰਲੇ ਮੁਲਕਾਂ ਤੋਂ, ਖਾਸ ਕਰਕੇ ਕਨੇਡਾ, ਅਮਰੀਕਾ ਤੋਂ ਪੰਜਾਬ ਵਾਪਸੀ ਕਰ ਰਹੇ ਆ। ਇੱਕ ਮੈਂ ਹੋਰ ਤੁਹਾਨੂੰ ਦੱਸਦਾ ਵੀ ਜਿਹਦੇ ਮਨ ਦੇ ਵਿੱਚ ਜਜ਼ਬਾ ਹੈ ਨਾ ਕਮਾਈ ਕਰਨ ਦਾ, ਇੱਕ ਮੁੰਡਾ ਢਿੱਲੋਂ ਆ, ਉਹ ਵੀ ਕਨੇਡਾ ਰਿਟਰਨ ਆਪਦੇ ਬੱਚਿਆਂ ਕਰਕੇ ਕਨੇਡਾ ਤੋਂ ਵਾਪਸ ਮੁੜਿਆ। ਉਹ ਵਿਚਾਰਾ ਰੇਹੜੀ ਲਾਈ ਬੈਠਾ, ਰੇਹੜੀ ਲਾ ਕੇ ਆਪਦਾ ਉਹਨੇ ਦੂਜਾ ਫੂਡ ਸੇਲ ਕਰ ਰਿਹਾ ਹੈਗਾ, ਬ੍ਰੇਕਫਾਸਟ, ਲੰਚ ਵਗੈਰਾ ਸੇਲ ਕਰਦਾ। ਅਤੇ ਉਹ ਕਹਿੰਦਾ ਮੈਨੂੰ ਕੋਈ ਸ਼ਰਮ ਨਹੀਂ ਕੰਮ ਕਰਨ ਦੇ ਵਿੱਚ, ਮੈਂ ਇੱਥੇ ਰਹਿ ਕੇ ਆਪਦੇ ਵੱਡੇ ਬੱਚਿਆਂ ਨੂੰ ਵੱਡਾ ਕਰਨਾ ਚਾਹੁੰਦਾ ਤਾਂ ਕਿ ਉਹ ਚੰਗੇ ਸੰਸਕਾਰ ਵਗੈਰਾ ਲੈਣ। ਅਤੇ ਇਸ ਕਰਕੇ ਕੰਮ ਕਰਨ 'ਚ ਜਦੋਂ ਆਪਾਂ ਬਾਹਰ ਸ਼ਰਮ ਨਹੀਂ ਕਰਦੇ ਤਾਂ ਆਪਾਂ ਇੱਥੇ ਆਪਦੇ ਪੰਜਾਬ 'ਚ ਆ ਕੇ ਸ਼ਰਮ ਕਿਉਂ ਕਰੀਏ? ਪਹਿਲਾਂ ਹੀ ਆਪਾਂ ਆਪਦੀ ਸ਼ਰਮ ਲਾਹ ਕੇ ਇੱਥੇ ਕੋਈ ਕੰਮ ਤੋਰ ਲਈਏ ਤਾਂ ਉਹ ਜ਼ਿਆਦਾ ਬੈਟਰ ਰਹੂਗਾ। ਇਸ ਕਰਕੇ ਸਾਰੇ ਪੰਜਾਬੀਆਂ ਨੂੰ ਅਪੀਲ ਹੈ ਕਿ ਬਈ ਆਪਦੀ ਜ਼ਿੰਦਗੀ ਦਾ ਰਿਸਕ ਨਾ ਲਓ। ਜੇ ਕੁਛ ਕਨੇਡਾ ਅਮਰੀਕਾ ਦੇ ਵਿੱਚ ਜ਼ਿਆਦਾ ਕੁਛ ਪੋਜ਼ੀਟਿਵ ਨਹੀਂ ਹੋ ਰਿਹਾ ਤਾਂ ਤੁਹਾਡੀ ਮਾਤ ਭੂਮੀ ਤੁਹਾਨੂੰ ਵਾਜਾਂ ਮਾਰਦੀ ਆ। ਆਓ, ਇੱਥੇ ਨਵੀਂ ਜ਼ਿੰਦਗੀ ਸ਼ੁਰੂ ਕਰੋ, ਜ਼ਰੂਰ ਚੰਗਾ ਹੀ ਹੋਊਗਾ, ਮਾੜਾ ਨਹੀਂ ਹੁੰਦਾ, ਤਰੱਕੀ ਵਾਲੇ ਪਾਸੇ ਹੀ ਜਾਓਗੇ ਤੁਸੀਂ। ਸਤਿ ਸ਼੍ਰੀ ਅਕਾਲ।